ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਆਪਾਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਵਿਚਾਰ ਵਟਾਂਦਰਾ ਕਰਾਂਗੇ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਚਪਨ ਕਾਫੀ ਦੁੱਖਾਂ ਤੇ ਕਸ਼ਟਾਂ ਭਰਿਆ ਰਿਹਾ। ਉਹਨਾਂ ਦੀ ਜਿਹੜੀ ਬਚਪਨ ਦੀ ਜ਼ਿੰਦਗੀ ਸੀ, ਕਾਫੀ ਕਸ਼ਟਾਂ ਦੇ ਵਿੱਚ ਗੁਜ਼ਰੀ। ਆਪ ਜੀ ਦਾ ਤਾਇਆ ਪ੍ਰਿਥੀ ਚੰਦ ਅਤੇ ਤਾਈ ਕਰਮੋ ਆਪ ਜੀ ਦੇ ਅਵਤਾਰ ਦੀ ਖਬਰ ਸੁਣ ਕੇ ਸੜ ਬਲ ਗਏ। ਉਹਨਾਂ ਦੇ ਸੱਤੀਂ ਕੱਪੜੀਂ ਅੱਗ ਲੱਗ ਗਈ। ਉਹਨਾਂ ਦੇ ਵਿੱਚ ਕੁਝ ਨਾ ਰਿਹਾ, ਜਿਵੇਂ ਜਿਉਂਦੇ ਜੀ ਹੀ ਮੱਚ ਗਏ ਹੋਣ। ਉਹਨਾਂ ਦੀਆਂ ਮੰਦੀਆਂ, ਘਟੀਆ ਅਤੇ ਨੀਚ ਆਸਾਂ ਉੱਪਰ ਪਾਣੀ ਜੋ ਫਿਰ ਗਿਆ ਸੀ। ਉਹ ਦੋਵੇਂ ਜੀਅ ਤਾਂ ਇਹ ਮਿਥੀ ਬੈਠੇ ਸਨ ਕਿ ਗੁਰੂ ਜੀ ਦੇ ਪੁੱਤ ਨਾ ਹੋਣ ਕਰਕੇ ਗੁਰਗੱਦੀ ਦਾ ਹੱਕਦਾਰ ਉਹਨਾਂ ਦਾ ਆਪਣਾ ਪੁੱਤਰ ਮਿਹਰਬਾਨ ਸੀ। ਉਹ ਮੰਨਦੇ ਸਨ ਕਿ ਮਿਹਰਬਾਨ ਨੂੰ ਹੀ ਗੱਦੀ ਮਿਲੇਗੀ। ਉਹਨਾਂ ਨੇ ਲਾਲਚ ਤੇ ਈਰਖਾ ਦੇ ਕਾਰਨ ਅੰਨ੍ਹੇ ਤੇ ਪਾਗਲ ਹੋ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਾਰਨ ਮਰਵਾਉਣ ਦੇ ਬਹੁਤ ਯਤਨ ਕੀਤੇ, ਤਾਂ ਜੋ ਉਹਨਾਂ ਦੇ ਪੁੱਤ ਦਾ ਰਾਹ ਸਾਫ਼ ਹੋ ਜਾਵੇ, ਰਸਤਾ ਖਾਲੀ ਹੋ ਜਾਵੇ, ਰਸਤਾ ਵਿਹਲਾ ਹੋ ਜਾਵੇ। ਪਹਿਲਾਂ ਤਾਂ ਉਹਨਾਂ ਨੇ ਦਾਈ, ਜੋ ਬਾਲ ਬਚਪਨ ਦੇ ਵਿੱਚ ਗੁਰੂ ਸਾਹਿਬ ਨੂੰ ਖਿਡਾਉਂਦੀ ਵੀ ਸੀ, ਉਸ ਨੂੰ ਲਾਲਚ ਦੇ ਕੇ ਉਸ ਦੀਆਂ ਦੁੱਧੀਆਂ ਉੱਪਰ ਜ਼ਹਿਰ ਲਵਾ ਕੇ ਭੇਜਿਆ। ਉਸਨੇ ਆਪ ਜੀ ਨੂੰ ਦੁੱਧ ਚੁੰਘਾਉਣਾ ਚਾਹਿਆ, ਪਰ ਆਪ ਜੀ ਨੇ ਦੁੱਧ ਨਾ ਚੁੰਘਿਆ। ਦਾਈ ਆਪ ਹੀ ਜ਼ਹਿਰ ਦੇ ਅਸਰ ਨਾਲ ਮਰ ਗਈ। ਫੇਰ ਉਸ ਪਾਪੀ ਜੋੜੀ ਨੇ ਇੱਕ ਸਪੇਰੇ ਜੋਗੀ ਪਾਸੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵਾਲੇ ਕਮਰੇ ਵਿੱਚ ਇੱਕ ਬਹੁਤ ਹੀ ਜ਼ਹਿਰੀ ਫਨੀਅਰ ਸੱਪ ਛੁਡਵਾ ਦਿੱਤਾ, ਪਰ ਸੇਵਾਦਾਰਾਂ ਨੂੰ ਵੇਲੇ ਸਿਰ ਮੌਕੇ 'ਤੇ ਪਤਾ ਲੱਗ ਗਿਆ ਤਾਂ ਉਹਨਾਂ ਨੇ ਸੱਪ ਨੂੰ ਮਾਰ ਦਿੱਤਾ। ਦੋ ਵਾਰ ਅਸਫਲ ਫੇਲ ਹੋ ਜਾਣ ਮਗਰੋਂ ਵੀ ਕਰਮੋ ਤੇ ਪ੍ਰਿਥੀਏ ਨੇ ਬੱਸ ਨਾ ਕੀਤੀ। ਉਹਨਾਂ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਖਿਡਾਵੇ ਬ੍ਰਾਹਮਣ ਨੂੰ ਬਹੁਤ ਸਾਰਾ ਪੈਸਾ ਧਨ ਦਾ ਲਾਲਚ ਦੇ ਕੇ ਕਿਹਾ ਕਿ ਬੱਚੇ ਨੂੰ ਦਹੀਂ ਵਿੱਚ ਜ਼ਹਿਰ ਪਾ ਕੇ ਦੇ ਦੇਵੋ। ਜਦੋਂ ਦੁਸ਼ਟ ਦਹੀਂ ਪਿਆਉਣ ਲੱਗਾ ਤਾਂ ਬਾਲ ਗੁਰੂ ਸਾਹਿਬ ਰੋਣ ਲੱਗ ਪਏ, ਉਹ ਦਹੀਂ ਨੂੰ ਮੂੰਹ ਨਾ ਲਾਉਣ। ਤਾਂ ਫਿਰ ਗੁਰੂ ਅਰਜਨ ਦੇਵ ਜੀ ਨੇ ਆਪ ਦਹੀਂ ਪਿਲਾਉਣੀ ਚਾਹੀ, ਪਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਿਰ ਵੀ ਦਹੀਂ ਨਾ ਪੀਤਾ, ਸਗੋਂ ਹੱਥ ਨਾਲ ਪਰੇ ਧੱਕ ਦਿੱਤਾ। ਗੁਰੂ ਜੀ ਨੇ ਉਹ ਦਹੀਂ ਇੱਕ ਕੁੱਤੇ ਨੂੰ ਪਾ ਦਿੱਤੀ ਤੇ ਕੁਝ ਟਾਈਮ ਦੇ ਵਿੱਚ ਹੀ ਉਹ ਕੁੱਤਾ ਮਰ ਗਿਆ। ਇਸ ਤਰ੍ਹਾਂ ਸਾਰਾ ਭੇਤ ਖੁੱਲ੍ਹ ਗਿਆ। ਉਹ ਬ੍ਰਾਹਮਣ ਜਿਸ ਨੇ ਦਹੀਂ ਵਿੱਚ ਜ਼ਹਿਰ ਮਿਲਾਇਆ ਸੀ, ਇਹ ਸੁਣ ਕੇ ਉਹ ਕੰਬ ਗਿਆ। ਉਸ ਸਭ ਕੁਝ ਸੱਚ ਸੱਚ ਦੱਸ ਦਿੱਤਾ। ਪ੍ਰਿਥੀ ਚੰਦ ਦੀ ਸਾਰੇ ਸ਼ਹਿਰ ਵਿੱਚ ਬਦਨਾਮੀ ਹੋ ਗਈ। ਉਸਦੇ ਨਾਮ ਦੀ ਥੂ ਥੂ ਹੋਣ ਲੱਗ ਪਈ। ਉਸ ਨੂੰ ਲੋਕ ਘਟੀਆ, ਦੁਸ਼ਟ ਕਹਿਣ ਲੱਗ ਪਏ। ਤੇ ਥੋੜ੍ਹੇ ਦਿਨਾਂ ਬਾਅਦ ਕਈ ਇਤਿਹਾਸਕਾਰਾਂ ਨੇ ਲਿਖਿਆ ਕਿ ਦੂਜੇ ਦਿਨ ਬਾਅਦ ਬ੍ਰਾਹਮਣ ਦੇ ਪੇਟ ਦੇ ਵਿੱਚ ਬਹੁਤ ਭਿਆਨਕ ਦਰਦ ਉੱਠਿਆ, ਸੂਲ ਉੱਠਿਆ ਤੇ ਉਹ ਵੀ ਮਰ ਗਿਆ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਹਿਬਜ਼ਾਦੇ ਦੀ ਰੱਖਿਆ ਬਾਰੇ ਵਾਹਿਗੁਰੂ ਧੰਨਵਾਦ ਕੀਤਾ। ਇਸ ਤੋਂ ਪਿੱਛੋਂ ਬੇਸ਼ੱਕ ਪ੍ਰਿਥੀ ਚੰਦ ਨੇ ਆਪਣੀਆਂ ਘਟੀਆ ਚਾਲਾਂ ਚੱਲਣੀਆਂ ਬੰਦ ਕਰ ਦਿੱਤੀਆਂ ਸਨ। ਪ੍ਰਿਥੀ ਵਾਰ ਕਰਨ ਤੋਂ ਵੀ ਹਟ ਗਿਆ। ਹੁਣ ਪਰਮਾਤਮਾ ਵੱਲੋਂ ਆਪ ਨੂੰ ਡਾਢਾ ਕਸ਼ਟ ਮਿਲਿਆ। ਆਪ ਜੀ ਨੂੰ ਇੱਕ ਬੜੀ ਹੀ ਭਿਆਨਕ ਬਿਮਾਰੀ, ਜਿਸ ਨੂੰ ਮਾਤਾ ਕਿਹਾ ਜਾਂਦਾ ਹੈ ਜਾਂ ਚੇਚਕ ਕਿਹਾ ਜਾਂਦਾ ਹੈ, ਉਸ ਨੇ ਘੇਰ ਲਿਆ। ਪਰ ਵਾਹਿਗੁਰੂ ਨੇ ਮਿਹਰ ਕੀਤੀ, ਆਪ ਛੇਤੀ ਹੀ ਰਾਜੀ ਹੋ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਮੌਕੇ ਤੇ ਕਰਤਾਰ ਦੇ ਧੰਨਵਾਦ ਅਤੇ ਮਨ ਦੀ ਖੁਸ਼ੀ ਪ੍ਰਗਟ ਕਰਨ ਲਈ ਸ਼ਬਦ ਰਚੇ। ਜਨ ਕੀ ਪੈਜ ਸਵਾਰੀ ਆਪ, ਹਰ ਹਰ ਨਾਮ ਦਿਓ ਗੁਰ ਅਵਖਦ, ਉਤਰ ਗਇਓ ਸਭ ਤਾਪ ਰਹਾਉ। ਹਰ ਗੋਬਿੰਦ ਰਖਿਓ ਪਰਮੇਸ਼ਰ, ਆਪਣੀ ਕਿਰਪਾ ਧਾਰ, ਮਿਟੀ ਵਿਆਧ ਸਰਬ ਸੁਖ ਹੋਏ, ਹਰ ਗੁਣ ਸਦਾ ਵਿਚਾਰ। ਅੰਗੀਕਾਰ ਕੀਓ ਮੇਰੈ ਕਰਤੈ, ਗੁਰ ਪੂਰੇ ਕੀ ਵਡਿਆਈ, ਅਬਚਲ ਨੀਂਵ ਧਰੀ ਗੁਰ ਨਾਨਕ, ਨਿਤ ਨਿਤ ਚੜ੍ਹੈ ਸਵਾਈ। ਆਉਣ ਵਾਲੇ ਸਮੇਂ ਦੇ ਰੰਗ ਅਤੇ ਚਾਲ ਢਾਲ ਵੇਖ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪ੍ਰਤੀਤ ਕਰ ਲਿਆ, ਮਹਿਸੂਸ ਕੀਤਾ ਕਿ ਸਮੇਂ ਅਜਿਹੇ ਖਤਰਨਾਕ ਆ ਰਹੇ ਹਨ ਜਦ ਜ਼ੁਲਮ ਤੇ ਬਦੀ ਦੀਆਂ ਤਾਕਤਾਂ ਦਾ ਟਾਕਰਾ ਕਰਨ ਤੇ ਸੱਚਾ ਧਰਮ ਪ੍ਰਚਾਰਨ ਲਈ ਸਿੱਖਾਂ ਨੂੰ ਸੰਤ ਸਿਪਾਹੀ ਬਣਨਾ ਪਵੇਗਾ ਅਤੇ ਤਲਵਾਰ ਵਾਹੁਣੀ ਪਵੇਗੀ। ਅਜਿਹੇ ਸਮੇਂ ਵਿੱਚ ਗੁਰਗੱਦੀ 'ਤੇ ਬਿਰਾਜਮਾਨ ਹੋਣ ਵਾਲੇ ਵਿਅਕਤੀ ਵਿੱਚ ਇਹੋ ਜਿਹੇ ਗੁਣਾਂ ਤੇ ਸ਼ਕਤੀਆਂ ਦੀ ਲੋੜ ਸੀ। ਪੰਜਵੇਂ ਪਾਤਸ਼ਾਹ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਉਹੋ ਜਿਹੀ ਸਿੱਖਿਆ ਦਿੱਤੀ, ਸਿਖਲਾਈ ਦਿਵਾਉਣ ਦਾ ਫੈਸਲਾ ਕੀਤਾ। ਆਪ ਜੀ ਨੇ ਸਾਹਿਬਜ਼ਾਦੇ ਦੀ ਸਿਖਲਾਈ ਪੜ੍ਹਾਈ ਦਾ ਕੰਮ ਬਾਬਾ ਬੁੱਢਾ ਜੀ ਨੂੰ ਸੌਂਪ ਦਿੱਤਾ, ਉਹਨਾਂ ਦੇ ਸਪੁਰਦ ਕਰ ਦਿੱਤਾ ਅਤੇ ਆਪ ਜੀ ਨੇ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਸ੍ਰੀ ਹਰਗੋਬਿੰਦ ਸਾਹਿਬ ਜੀ ਨੂੰ ਸੰਤ ਸਿਪਾਹੀ ਬਣਾਇਆ ਜਾਵੇ, ਉਹਨਾਂ ਨੂੰ ਤਲਵਾਰ, ਢਾਲ ਦੀ ਮੁਕੰਮਲ ਸਿਖਲਾਈ ਦਿੱਤੀ ਜਾਵੇ। ਬਾਬਾ ਜੀ ਨੇ ਸ੍ਰੀ ਹਰਗੋਬਿੰਦ ਸਾਹਿਬ ਨੂੰ ਗੁਰੂ ਘਰ ਦੀ ਵਿੱਦਿਆ ਤੇ ਗੁਰਬਾਣੀ ਦੀ ਪੜ੍ਹਾਈ ਕਰਾਈ ਅਤੇ ਨਾਲ ਹੀ ਸ਼ਸਤਰਾਂ ਦੀ ਵਰਤੋਂ, ਘੋੜੇ ਦੀ ਸਵਾਰੀ, ਕੁਸ਼ਤੀ ਅਤੇ ਯੋਧਿਆਂ ਸੂਰਬੀਰਾਂ ਦੇ ਕਰਤੱਬਾਂ ਦੀ ਸਿਖਲਾਈ ਵੀ ਕਰਾਈ। ਨਤੀਜਾ ਇਹ ਹੋਇਆ ਕਿ ਸ੍ਰੀ ਹਰਗੋਬਿੰਦ ਸਾਹਿਬ ਹਰ ਪਾਸਿਓਂ ਮੁਕੰਮਲ ਯੋਗਤਾ ਵਾਲੇ ਮਰਦ ਬਣ ਗਏ। ਆਪ ਜੀ ਸੁਡੌਲ, ਨਰੋਏ ਅਤੇ ਬਲਵਾਨ ਵੀ ਸਨ ਅਤੇ ਨਾਲ ਹੀ ਬ੍ਰਹਮ ਗਿਆਨੀ ਤੇ ਸੰਤ ਪੂਰਨ ਵੀ। ਗੁਰੂ ਸਾਹਿਬ ਜੀ ਨੂੰ ਬਾਬਾ ਬੁੱਢਾ ਜੀ ਨੇ ਘੋੜੇ ਦੀ ਸਵਾਰੀ, ਤਲਵਾਰ, ਗੱਤਕਾ ਅਤੇ ਖੰਡੇ ਦੀ ਸਿਖਲਾਈ ਦੇ ਕੇ ਮੁਕੰਮਲ ਇੱਕ ਸੂਰਵੀਰ ਯੋਧਾ ਬਣਾ ਦਿੱਤਾ। ਬਾਕੀ ਦਾ ਇਤਿਹਾਸ ਅਗਲੇ ਭਾਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।